ਨਾਮ ਮੇਰਾ ਵਿਕਾਸ ਗੁਪਤਾ ਜੀ ਅਤੇ ਮੈਂ ਇਹਨਾਂ ਕੋਲ ਪੇਮੈਂਟ ਲੈਣੀ ਸੀ, ਡੇਢ ਦੋ ਸਾਲ ਹੋ ਗਏ ਆ।
ਕਿੰਨੀ ਪੇਮੈਂਟ?
ਲੱਖ ਰੁਪਈਆ ਲੈਣਾ। ਜਦੋਂ ਇਹਨਾਂ ਕੋਲ ਜਾਈਦਾ ਸੀ ਪੈਸੇ ਮੰਗਣ, ਇਹ ਉਦੋਂ ਹੀ ਸਾਨੂੰ ਟਰਕਾ ਦਿੰਦੇ ਸੀ। ਕਦੀ ਕਹਿੰਦੇ ਮੇਰੇ ਘਰ ਦੇ ਠੀਕ ਨਹੀਂ ਹੈ, ਕਦੀ ਕਹਿੰਦੇ ਮੇਰਾ ਮੈਂ ਠੀਕ ਨਹੀਂ ਆ। ਇਹਨਾਂ ਨੂੰ ਅੱਗੇ ਵੀ ਬੜੀ ਵਾਰੀ ਕਿਹਾ ਵੀ ਚਲੋ ਸਾਡੀ ਪੇਮੈਂਟ ਵਾਪਸ ਕਰ ਦਿਓ, ਭਾਵੇਂ ਥੋੜ੍ਹੇ ਥੋੜ੍ਹੇ ਕਰਕੇ ਦੇ ਦਿਓ, ਕੋਈ ਗੱਲ ਨਹੀਂ ਹੈਗੀ। ਕਦੀ ਇਹਨਾਂ ਦੀ ਦੁਕਾਨ 'ਤੇ ਪੇਮੈਂਟ ਲੈਣੀ, ਅੱਜ ਮੈਂ ਇਹਨਾਂ ਦੀ ਦੁਕਾਨ 'ਤੇ ਉਦੋਂ ਲੰਘਣ ਡਿਆ ਅਤੇ ਮੈਂ ਖਲੋ ਗਿਆ। ਮੈਂ ਕਿਹਾ ਜੀ ਅੰਕਲ, ਪੇਮੈਂਟ ਕਰ ਦਿਓ। ਇਹ ਮੇਰੇ ਹੱਥੀਂ ਪੈ ਕੇ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਦੱਸਣਾ ਹੁਣੇ ਮੈਂ, ਤੂੰ ਜਿਹੜੀ ਪੇਮੈਂਟ ਮੰਗਣ ਆਇਆ। ਇਹਨਾਂ ਨੇ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਤਾਂ ਮੋਬਾਇਲ ਚੈੱਕ ਕਰਾ ਲਓ। ਇਹਨਾਂ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਅਤੇ ਫੋਨ ਕਰਕੇ ਜਿਹੜੇ ਦੋ ਤਿੰਨ ਮੁੰਡੇ ਆ ਉਹ ਆਏ, ਨਾਲ ਤਿੰਨ ਚਾਰ ਜਣੇ ਹੋਰ ਆਏ। ਇਹਨਾਂ ਨੇ ਪਿੱਛੇ ਭਾਈ ਰਾਡ ਰੱਖੀ ਦੀ, ਕੀ ਰੱਖਿਆ ਦਾ ਸੀ, ਦੋ ਰਾਡਾਂ ਇਹਨਾਂ ਨੇ ਜਿਹੜੀਆਂ ਫੜ ਕੇ ਅਤੇ ਮੇਰੇ ਇੱਥੇ ਮਾਰੀ ਆ। ਕਿੱਥੇ ਮਾਰੀ ਆ? ਇੱਕ ਮੇਰੇ ਲੱਤ 'ਤੇ ਮਾਰੀ ਆ, ਇੱਕ ਮੇਰੇ ਗਿੱਟੇ 'ਤੇ ਮਾਰੀ ਆ। ਇਹ ਮੇਰੇ ਹੱਥੀਂ ਪੈ ਗਏ ਨੇ।
ਤੁਹਾਨੂੰ ਹਸਪਤਾਲ ਕੌਣ ਲੈ ਗਿਆ?
ਹੋਸਪਿਟਲ ਤੋਂ ਸੱਜਣ ਲੰਘਣ ਡੇ ਸੀ, ਉਹ ਵਿਚਾਰੇ ਮੈਨੂੰ ਬਿਠਾ ਕੇ ਇੱਥੇ ਲਾਏ ਆ। ਅੱਖ ਲੱਗ ਦੇਖੋ ਕਿੱਦਾਂ ਲੱਗੀ ਆ। ਪਹਿਲੀ ਰਾਡ ਅੱਖ 'ਤੇ ਹੀ ਮਾਰੀ ਇਹਨਾਂ ਨੇ।